ਰਿਕਸ਼ਾ ਮਜ਼ਦੂਰ ਯੂਨੀਅਨ ਪੰਜਾਬ ਦੀ ਡੇਰਾ ਬਾਬਾ ਨਾਨਕ ਸਥਿਤ ਵਿਖੇ ਇੱਕ ਮੀਟਿੰਗ ਹੋਈ ਹੈ, ਜਿਸ ਵਿੱਚ ਵਰਕਰਾਂ ਦੀ ਅਹੁਦੇਦਾਰੀ ਪ੍ਰਧਾਨ ਥਾਪਿਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਵਰਕਰ ਪਹੁੰਚੇ ਤੇ ਵਰਕਰਾਂ ਨੇ ਰੋਸ ਪ੍ਰਗਟ ਕੀਤਾ ਕਿ ਜਦੋਂ ਅਸੀਂ ਈ ਰਿਕਸ਼ੇ ਲਾਉਂਦੇ ਹਾਂ ਤੇ ਤਾਂ ਸਾਡੀਆਂ ਜਿਹੜੀਆਂ ਰਿਕਸ਼ੇ ਨੇ ਉਹ ਪੁਲਿਸ ਲੱਗਣ ਨਹੀਂ ਦਿੰਦੀ, ਪੁਲਿਸ ਡੰਡੇ ਮਾਰ ਕੇ ਸਾਨੂੰ ਕੱਢਦੀ ਹੈ। ਦੇਖੋ, ਚੌਂਕ ਬੜਾ ਵੱਡਾ ਵਾ, ਉੱਥੇ ਬਹੁਤ ਵਧੀਆ ਹੈਗਾ ਵਾ, ਰਾਸਤਾ ਵੀ ਹੈ, ਪਰ ਪੰਜਾਬ ਪੁਲਿਸ ਦੀ ਜਿਹੜੀ ਹਰਕਤ ਹੈ ਬਿਲਕੁਲ ਮਾੜੀ ਹੈ। ਯੂਨੀਅਨ ਨੇ ਜਿਹੜਾ ਹੈਗਾ ਸਿੱਖਾ ਸੰਘਰਸ਼ ਲਿਆ ਤੇ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਦੀ ਜਥੇਬੰਦੀ ਦੀ ਅਗਵਾਈ ਹੇਠ ਅੱਜ ਜੋ ਈ ਰਿਕਸ਼ਾ ਯੂਨੀਅਨ ਥਾਪੀ ਗਈ ਹੈ ਡੇਰਾ ਬਾਬਾ ਨਾਨਕ ਵਿਖੇ, ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜੇ ਕੱਲ੍ਹ ਨੂੰ ਸਾਡੇ ਵਰਕਰਾਂ ਨੂੰ ਕੋਈ ਤੰਗੀ ਪਰੇਸ਼ਾਨੀ ਆਉਂਦੀ ਹੈ ਤੇ ਤਾਂ ਅਸੀਂ ਜਿਹੜਾ ਹੈਗਾ ਉਹ ਸਹਿਣ ਨਹੀਂ ਕਰਾਂਗੇ। ਦੇਖੋ, ਸਰਕਾਰ ਨੇ ਇੱਕ ਪ੍ਰਦੂਸ਼ਣ ਰਹਿਤ ਪਾਲਿਸੀ ਦੇ ਅਧੀਨ ਜਿਹੜੇ ਵਰਕਰਾਂ ਨੂੰ ਜਿਹੜੇ ਈ ਰਿਕਸ਼ਾ ਲਏ ਲੋਕਾਂ ਨੇ, ਗੌਰਮੈਂਟ ਨੂੰ ਚਾਹੀਦਾ, ਪ੍ਰਸ਼ਾਸਨ ਨੂੰ ਚਾਹੀਦਾ ਹੁਣ ਇਹਨਾਂ ਦਾ ਸਾਥ ਦੇਣਾ। ਜੇ ਕੱਲ੍ਹ ਨੂੰ ਇਹਨਾਂ ਨੂੰ ਕੋਈ ਤੰਗੀ ਪਰੇਸ਼ਾਨੀ ਪੁਲਿਸ ਕਰਦੀ ਆ ਤੇ ਅਸੀਂ ਪੁਲਿਸ ਦਾ ਥਾਣਾ ਘੇਰਾਂਗੇ, ਉਹ ਆਪ ਜ਼ਿੰਮੇਵਾਰ ਹੋਣਗੇ। ਧੰਨਵਾਦ।
ਹਾਂਜੀ।